NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਸਾਰੇ ਬੋਲੋ ਜੈ ਮਾਤਾ ਦੀ। ਸਾਰੀ ਨਗਰ ਨਿਵਾਸੀਆਂ ਨੂੰ, ਨਵਾਂਸ਼ਹਿਰ ਇਲਾਕੇ ਨੂੰ ਔਰ ਸਲੋਹ ਦੇ ਨਾਲ ਲੱਗਦੇ ਸਾਰੇ ਪਿੰਡਾਂ ਨੂੰ ਮੇਰੇ ਰਾਹੀਂ ਨਵਰਾਤਰਿਆਂ ਦੀ ਬਹੁਤ ਬਹੁਤ ਵਧਾਈਆਂ। ਸਾਡੇ ਪ੍ਰੈਸ ਰਿਪੋਰਟਰ ਵਾਸੂਦੇਵ ਪਰਦੇਸੀ ਸਾਹਿਬ, ਸਰਗਰਮੀਆਂ ਚੈਨਲ YouTube ਤੇ ਤੁਸੀਂ ਮਹਾਮਾਈ ਦੀ ਚੌਂਕੀ ਜਾਗਰਣ ਸੁਣ ਸਕਦੇ ਨੇ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਮਾਂ ਦੇ ਨਵਰਾਤਰੇ, ਸਰਦੀਆਂ ਨਵਰਾਤਰੇ, ਜੋ ਸਰਦੀ ਸ਼ੁਰੂ ਹੋਣ ਤੋਂ ਪਹਿਲੇ ਮਾਤਾ ਦੇ ਨਰਾਤੇ ਹੈ, ਇਹਨਾਂ ਨੂੰ ਸਰਦੀਆਂ ਦੇ ਨਰਾਤੇ ਬੋਲਦੇ ਨੇ, ਤੋ ਬੜੀ ਧੂਮਧਾਮ ਨਾਲ ਮਨਾਏ ਜਾ ਰਹੇ ਨੇ। ਹਰ ਰੋਜ਼ ਕਲਾਕਾਰ ਮਾਤਾ ਦਾ ਗੁਣਗਾਨ ਕਰਦੇ ਨੇ ਔਰ ਠੀਕ ਮੰਗਲਵਾਰ ਤੀਸਰੇ ਦਿਨ, ਅੱਜ ਤੋਂ ਤੀਸਰੇ ਦਿਨ ਤੋਂ 30 ਤਰੀਕ ਨੂੰ ਵਿਸ਼ਾਲ ਜਾਗਰਣ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਵੱਖ-ਵੱਖ ਸਥਾਨਾਂ ਤੋਂ ਸਾਧੂ ਸੰਤ, ਫੱਕਰ ਫਕੀਰ, ਮਸਤ ਔਲੀਆ, ਫਕੀਰ ਲੋਕ ਸੰਗਤ ਨੂੰ ਆਸ਼ੀਰਵਾਦ ਦੇਣ ਆਉਣਗੇ ਔਰ ਅਨੇਕ ਕਲਾਕਾਰ ਮਾਤਾ ਰਾਣੀ ਦੀ ਮਹਿਮਾ ਦਾ ਗੁਣਗਾਨ ਕਰਨਗੇ। ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ, ਬ੍ਰਿਧ ਆਸ਼ਰਮ, ਅਨਾਥ ਆਸ਼ਰਮ, ਮਾਂ ਭੱਦਰਕਾਲੀ। ਆਓ ਜੀ,
ਬਖਸ਼ ਲਹਿ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ, ਸੋ ਜਸ ਤੇਰਾ ਗਾਵੈ।
ਬਲ ਬਲ ਜਾਉ ਰਮਈਆ ਕਾਰਨੇ, ਬਲ ਬਲ ਜਾਉ ਰਮਈਆ ਕਾਰਨੇ।
ਬਲ ਬਲ ਜਾਉ ਰਮਈਆ ਕਾਰਨੇ, ਬਲ ਬਲ ਜਾਉ ਰਮਈਆ ਕਾਰਨੇ।
ਬਲ ਬਲ ਜਾਉ ਰਮਈਆ ਕਾਰਨੇ, ਬਲ ਬਲ ਜਾਉ ਰਮਈਆ ਕਾਰਨੇ।
ਕਾਰਨ ਕਵਨ ਅਮੋਲ, ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ।
ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਜਸਪਾਲ ਸਿੰਘ ਜੀ ਓਡਰੇ ਵਾਲੇ, ਬਹੁਤ ਸਤਿਕਾਰਯੋਗ ਹੋਰ ਵੀ ਸਾਡੇ ਸੰਤ ਮਹਾਂਪੁਰਸ਼ ਇੱਥੇ ਪਹੁੰਚੇ ਨੇ। ਵੱਡੀ ਗਿਣਤੀ ਵਿੱਚ ਸਾਡੀਆਂ ਮਾਵਾਂ, ਭੈਣਾਂ, ਬੱਚੇ, ਨੌਜਵਾਨ ਵੀਰ, ਬਜ਼ੁਰਗ ਸਾਰੇ, ਔਰ ਮੇਰੇ ਨਾਲ ਸਾਡੀ ਆਮ ਆਦਮੀ ਪਾਰਟੀ ਦੀ ਇਸ ਜ਼ੋਨ ਦੀ ਸਾਰੀ ਟੀਮ ਇੱਥੇ ਪਹੁੰਚੀ ਹੈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਮਾਫੀ ਮੰਗਦੇ ਹਾਂ ਬਾਬਾ ਜੀ ਦਵਿੰਦਰ ਸਿੰਘ ਜੀ ਹੁਣਾਂ ਕੋਲ। ਮੇਰਾ ਤਾਂ ਵੈਸੇ ਵਧੀਆ ਵੀ ਨਹੀਂ ਲੱਗਦਾ ਜਦੋਂ ਕੀਰਤਨ ਚੱਲ ਰਿਹਾ ਤੇ ਆਪਾਂ ਵਿੱਚ ਹਟਾ ਕੇ ਆਪਣੀ ਜਿਹੜੀ ਬੋਲੀਏ ਕੁਛ। ਮੈਂ ਮਾਫੀ ਮੰਗਦਾ ਮਹਾਰਾਜ ਤੁਹਾਡੇ ਕੋਲੋਂ, ਕਿਉਂਕਿ ਲੋਕ ਇਹਨਾਂ ਨੂੰ ਸੁਣਨ ਵਾਸਤੇ ਆਉਂਦੇ ਆ। ਬਹੁਤ ਭਾਗਾਂ ਵਾਲੇ ਆ ਆਪਾਂ ਸਾਰੇ ਜਣੇ, ਸਮਾਂ ਮਿਲਿਆ ਸਾਨੂੰ ਗੁਰੂ ਸਾਹਿਬ ਦੀ ਗੋਦ ਦੇ ਵਿੱਚ ਬੈਠਣ ਦਾ ਔਰ ਇਹੋ ਜਿਹੇ ਸੰਤ ਮਹਾਂਪੁਰਸ਼ਾਂ ਦੇ ਜਿਹੜੇ ਵਿਚਾਰ ਨੇ ਉਹ ਸੁਣਨ ਦਾ ਸਾਨੂੰ ਸਮਾਂ ਮਿਲਿਆ। ਬਹੁਤ ਦੁਨੀਆ ਇੱਧਰ ਉੱਧਰ ਤੁਰੀ ਫਿਰਦੀ ਹੈ, ਬੜੇ ਲੋਕ ਸੜਕਾਂ ਤੇ ਜਾ ਰਹੇ ਆ, ਕੋਈ ਇੱਧਰ ਜਾ ਰਿਹਾ, ਕੋਈ ਉੱਧਰ ਜਾ ਰਿਹਾ, ਪਰ ਤੁਸੀਂ ਖੁਸ਼ ਨਸੀਬ ਸਾਰੇ ਹੋ ਜਿਨ੍ਹਾਂ ਨੂੰ ਅੱਜ ਇੱਥੇ ਬਹਿਣ ਦਾ ਜਿਹੜਾ ਮੌਕਾ ਮਿਲ ਰਿਹਾ। ਕਈ ਵਾਰੀ ਲੋਕ ਕਹਿੰਦੇ ਆ ਕਿ ਉੱਥੇ ਜਾ ਕੇ ਕੀ ਕਰਨਾ, ਉੱਥੇ ਜਾ ਕੇ ਕੀ ਕਰਨਾ। ਪਰਮਾਤਮਾ ਹਰ ਜਗ੍ਹਾ ਦੇ ਉੱਤੇ ਹੈਗਾ, ਜੇ ਆਪਾਂ ਮੰਨਣ ਤੇ ਆਈਏ। ਪਰਮਾਤਮਾ ਮੰਦਿਰ ਦੇ ਵਿੱਚ ਵੀ ਹੈ, ਪਰਮਾਤਮਾ ਗੁਰਦੁਆਰੇ ਦੇ ਵਿੱਚ ਵੀ ਹੈ, ਪਰਮਾਤਮਾ ਹਰ ਜਗ੍ਹਾ ਦੇ ਵਿੱਚ ਹੈਗਾ ਜੇ ਮੰਨੀਏ। ਕਈ ਲੋਕ ਜਾਂਦੇ ਹੈ ਨਹੀਂ ਗੇ ਔਰ ਇਹੀ ਕਹਿੰਦੇ ਵੀ ਸਾਨੂੰ ਕਿਹੜਾ ਉੱਥੇ ਜਾ ਕੇ ਕੁਝ ਮਿਲਿਆ। ਇੱਕ ਦਿਨ ਦੇ ਵਿੱਚ ਇੱਥੇ ਮੱਥਾ ਟੇਕ ਕੇ ਸਾਰੀਆਂ ਮਨੋਕਾਮਨਾਵਾਂ ਸਾਡੀਆਂ ਪੂਰੀਆਂ ਨਹੀਂ ਹੋਣੀਆਂ। ਰੋਜ਼-ਰੋਜ਼ ਆਉਣਾ ਪੈਣਾ, ਰੋਜ਼-ਰੋਜ਼ ਜਿੰਨੇ ਅਸੀਂ ਪਾਪ ਕਰਦੇ ਹਾਂ, ਜਿੰਨਾ ਅਸੀਂ ਝੂਠ ਮਾਰਦੇ ਹਾਂ, ਜਿੰਨੇ ਅਸੀਂ ਗਲਤ ਕੰਮ ਕਰਦੇ ਹਾਂ, ਉਹਦਾ ਛੁਟਕਾਰਾ ਤਾਂ ਹੀ ਹੋਣਾ ਇੱਥੇ ਜੇ ਰੋਜ਼ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਾਂਗੇ, ਰੋਜ਼ ਆ ਕੇ ਸੇਵਾ ਜਿੰਨੀ ਸਾਡੇ ਕੋਲ ਹੋ ਸਕਦੀ ਹੈ ਓਨੀ ਕਰਨ ਦੀ ਕੋਸ਼ਿਸ਼ ਕਰਾਂਗੇ, ਫਿਰ ਜਾ ਕੇ ਸਾਡੇ ਜਿਹੜੇ ਪਾਪ ਆ ਫਿਰ ਜਾ ਕੇ ਧੁਪਣੇ ਆ। ਇਹ ਨਹੀਂ ਗਾ ਕਿ ਅੱਜ ਇੱਥੇ ਕੀਰਤਨ ਦਰਬਾਰ ਚੱਲ ਰਿਹਾ, ਪ੍ਰਬੰਧਕਾਂ ਨੇ ਪ੍ਰਬੰਧ ਕਰਤਾ ਤੇ ਆਪਾਂ ਲੰਗਰ ਖਾਧਾ, ਮੱਥਾ ਟੇਕਿਆ ਤੇ 10 ਮਿੰਟ ਬੈਠੇ ਤੇ ਸਾਰਾ ਕੁਝ ਠੀਕ ਹੋ ਜਾਊਗਾ। ਇਵੇਂ ਠੀਕ ਨਹੀਂ ਹੋਣਾ। ਜਿਹੜੇ ਸੰਤ ਮਹਾਂਪੁਰਸ਼ ਬੈਠੇ ਨੇ, ਇਹਨਾਂ ਦਾ ਤਪ ਹੈ, ਲੋਕਾਂ ਨੂੰ ਚੰਗੀਆਂ ਸਿੱਖਿਆ ਦੇ ਰਹੇ ਨੇ। ਜੇ ਮਹਾਰਾਜ ਹੁਣੀ, ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਹੁਣੀ ਤੁਹਾਨੂੰ ਗਿਆਨ ਦੇ ਰਹੇ ਆ ਤੇ ਇਹਨਾਂ ਨੇ ਸਿੱਖਿਆ ਹੈ, ਸਾਰਾ ਕੁਝ ਪੜ੍ਹਿਆ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ ਤੇ ਅਸੀਂ ਬਿਨਾਂ ਪੜ੍ਹੇ ਹੀ ਸਾਰਾ ਕੁਝ ਮੰਗਣ ਨੂੰ ਫਿਰਦੇ ਆ। ਸੋ ਇਸ ਕਰਕੇ ਜਿਹੜੀਆਂ ਤੁਹਾਡੀਆਂ ਮਨੋਕਾਮਨਾਵਾਂ ਹੈਗੀਆਂ ਨੇ, ਤੁਸੀਂ ਆਪਣੀਆਂ ਮਨੋਕਾਮਨਾਵਾਂ ਲੈ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਬੈਠੇ ਹੋ, ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋਣ। ਔਰ ਮਹਾਰਾਜ ਹੁਣੀ ਹਰ ਸਾਲ ਦੀ ਤਰ੍ਹਾਂ ਜਿਵੇਂ ਸਾਡੇ ਇਲਾਕੇ ਦੇ ਉੱਤੇ ਬੜਾ ਇਹਨਾਂ ਦਾ ਆਸ਼ੀਰਵਾਦ ਹੈ, ਸਾਡੇ ਤਾਂ ਅਸੀਂ ਇਹਨਾਂ ਦੇ ਪਰਿਵਾਰਕ ਮੈਂਬਰ ਹਾਂ ਬਾਬਾ ਜੀ ਦੇ, ਔਰ ਜਿੱਥੇ ਡਿਊਟੀ ਲਗਾਉਂਦੇ ਆ ਅਸੀਂ ਹਾਜ਼ਰ ਹੋਈਦਾ ਔਰ ਬਹੁਤ ਪਰਉਪਕਾਰ ਵਾਲੇ ਕੰਮ ਕਰਦੇ ਆ। ਤੁਸੀਂ ਸਾਰੇ ਜਾਣੇ ਜਾਣਦੇ ਹੋ, ਜਦੋਂ ਵੀ ਉੱਥੇ ਕੋਈ ਸਮਾਗਮ ਹੁੰਦਾ ਤਾਂ ਘਗਵਾਲ ਪਿੰਡ ਦੀ ਸੰਗਤ, ਆਲੇ ਦੁਆਲੇ ਦੀ ਜਿਹੜੀ ਸੰਗਤ ਹੈ, ਉੱਥੇ ਆਪਣਾ ਤਿਲ ਫੁੱਲ ਯੋਗਦਾਨ ਜਿਹੜਾ ਹੁੰਦਾ, ਉਹ ਤੁਸੀਂ ਪਾਉਂਦੇ ਹੋ, ਜਿਹੜਾ ਵੀ ਕੋਈ ਸਮਾਗਮ ਹੁੰਦਾ। ਔਰ ਸਭ ਤੋਂ ਵੱਡੀ ਗੱਲ ਕਿ ਸਾਡੇ ਲੋੜਵੰਦ ਬੱਚੀਆਂ, ਜਿਹੜੀਆਂ ਭਾਗਾਂ ਵਾਲੀਆਂ ਬੱਚੀਆਂ ਨੇ, ਹਰ ਸਾਲ ਉਹਨਾਂ ਦੀ ਜਿਹੜੀਆਂ ਸ਼ਾਦੀਆਂ ਨੇ, ਉਹ ਮਹਾਰਾਜ ਹੋਣੀ ਆਪ ਕਰਵਾਉਂਦੇ ਆ ਉੱਥੇ। ਔਰ ਉਹਦੇ ਵਿੱਚ ਵੀ ਤੁਸੀਂ ਬਹੁਤ ਵੱਡਾ ਯੋਗਦਾਨ, ਤੁਸੀਂ, ਆਪਾਂ ਸਾਰੇ ਲੋੜਵੰਦ ਪਰਿਵਾਰ ਆ, ਆਮ ਪਰਿਵਾਰ ਆ, ਉਹਨਾਂ ਦੀ ਮਦਦ ਆ ਜਿਹੜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆਪ ਕਰਦੇ ਆ ਔਰ ਮਹਾਰਾਜ ਦੇ ਹੱਥੋਂ ਉਹਨਾਂ ਲੜਕੀਆਂ ਦੀ ਜਿਹੜੀਆਂ ਸ਼ਾਦੀਆਂ ਨੇ, ਉਹ ਹੋ ਰਹੀਆਂ ਨੇ। ਕਿੰਨਾ ਚਿਰ ਹੋ ਗਿਆ ਮਹਾਰਾਜ, ਕਿੰਨੀਆਂ ਹੋ ਗਈਆਂ? 168 ਬੱਚੀਆਂ ਜਿਨ੍ਹਾਂ ਨੂੰ ਮਹਾਰਾਜ ਨੇ ਆਸ਼ੀਰਵਾਦ ਦਿੱਤਾ। ਕਿੰਨੀਆਂ ਭਾਗਾਂ ਵਾਲੀਆਂ ਬੱਚੀਆਂ ਹੋਣਗੀਆਂ। ਔਰ ਜਦੋਂ ਆਨੰਦ ਕਾਰਜ ਹੁੰਦੇ ਆ, ਤੁਸੀਂ ਸਾਰੇ ਜਾਣੇ ਉੱਥੇ ਹਾਜ਼ਰ ਹੁੰਦੇ ਆ, ਕਿੰਨੀ ਸੰਗਤ ਹੁੰਦੀ ਹੈ। ਤੁਸੀਂ ਆਮ ਤੌਰ ਤੇ ਕਿਸੇ ਤਗੜੇ ਬੰਦੇ ਦਾ ਵਿਆਹ ਜਾਂ ਕਿਸੇ ਹੋਰ ਦਾ ਵੀ ਵਿਆਹ ਹੁੰਦਾ ਤਾਂ ਸਿਰਫ ਪਰਿਵਾਰਕ ਮੈਂਬਰ, ਮਾਂ ਪਿਓ ਜਾਂ ਹੋਰ ਮਾਸੀਆਂ, ਚਾਚੀਆਂ, ਤਾਈਆਂ ਹੁੰਦੀਆਂ। ਤੇ ਉਹ ਜਿਹੜੇ ਬੱਚੀਆਂ ਦੀਆਂ ਸ਼ਾਦੀਆਂ ਹੁੰਦੀਆਂ, ਹਜ਼ਾਰਾਂ ਦੀ ਗਿਣਤੀ 'ਚ ਸੰਗਤ ਉੱਥੇ ਬੈਠੀ ਹੁੰਦੀ। ਕਿੰਨੀਆਂ ਭਾਗਾਂ ਵਾਲੀਆਂ ਬੱਚੀਆਂ। ਸੋ ਮਹਾਰਾਜ ਦੇ ਉੱਤੇ ਵੀ ਪ੍ਰਮਾਤਮਾ ਹੋਰ ਕਿਰਪਾ ਬਣਾ ਕੇ ਰੱਖੇ, ਇਹਨਾਂ ਦੀ ਹੋਰ ਲੰਬੀ ਉਮਰ ਕਰੇ ਔਰ ਇਹ ਸਾਡੇ ਇਲਾਕੇ ਦੀ ਜਿੱਦਾਂ ਇਹ ਧਾਰਮਿਕ ਤੌਰ ਤੇ ਸੇਵਾ ਕਰ ਰਹੇ ਆ, ਇੱਦਾਂ ਹੀ ਕਰਦੇ ਰਹਿਣ। ਸਾਨੂੰ ਵੀ ਚੰਗੀ ਸਿੱਖਿਆ ਦੇਣ ਕਿ ਆਪਾਂ ਵੀ ਇਹਨਾਂ ਦੇ ਜਿਹੜੀ ਕੋਈ ਨਕਸ਼ੇ ਕਦਮ ਆ, ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਬਾਬਾ ਤੇ ਨਹੀਂ ਮੈਂ ਬਣਨਾ, ਇਹ ਨਹੀਂ ਕਿ ਬਾਬਾ ਜੀ ਬਣ ਜਾਈਏ ਅਸੀਂ, ਪਰ ਜਿਹੜੀ ਸੇਵਾ ਸਾਨੂੰ ਲਾਈ ਹੈ ਇਹਨਾਂ ਨੇ, ਉਹ ਵੀ ਡਿਊਟੀ ਇਹਨਾਂ ਨੇ ਲਾਈ ਹੈ ਕਿ ਤੁਸੀਂ ਲੋਕਾਂ ਦੀ ਸੇਵਾ ਪੋਲੀਟੀਕਲ ਤੌਰ ਤੇ, ਵਿਕਾਸ ਦੇ ਤੌਰ ਤੇ ਜਿਹੜੀ ਤੁਸੀਂ ਸੇਵਾ ਸਾਡੀ ਲਗਾਈ ਹੈ, ਉਹ ਅਸੀਂ ਕਰਨ ਦੀ ਕੋਸ਼ਿਸ਼ ਕਰੀਏ। ਕੋਈ ਮਾੜਾ ਕੰਮ ਸਾਡੇ ਹੱਥੋਂ ਨਾ ਹੋਵੇ, ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰੀਏ। ਪ੍ਰਬੰਧਕਾਂ ਦਾ ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਉਪਰਾਲੇ ਕਰਨੇ ਬਹੁਤ ਔਖੇ ਆ। ਕੋਈ ਛੋਟਾ ਜਿਹਾ ਘਰ ਦੇ ਵਿੱਚ ਪ੍ਰੋਗਰਾਮ ਵੀ ਕਰਨਾ ਹੋਵੇ, ਕਈ ਵਾਰੀ ਅਸੀਂ ਆਲੇ ਦੁਆਲੇ ਵੇਖਦੇ ਹਾਂ। ਪ੍ਰਬੰਧਕਾਂ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਵੱਡਾ ਉਪਰਾਲਾ ਕੀਤਾ, ਬਹੁਤ ਵੱਡਾ।
ਕੀਜੀਐ ਆਗੈ ਹੋਏ ਸੋ ਹੋਏ, ਆਗੈ ਹੋਏ ਸੋ ਹੋਏ, ਸੰਤਾਂ ਭਰਵਾਸਾ ਤੇਰਾ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੁਖ ਹਰ ਨਾਮ ਬੜਾਏ, ਗੁਰ ਪ੍ਰਸਾਦ ਨਾਨਕ ਮਤ ਪਾਈ। ਗੁਰ ਪ੍ਰਸਾਦ ਨਾਨਕ ਮਤ ਪਾਈ, ਸੰਤਾਂ ਭਰਵਾਸਾ ਤੇਰਾ।
ਕਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ, ਨਾਮ ਜਪੋ ਹਰ ਰੰਗ। ਸੰਤਾਂ ਪਰਵਾਸਾ ਤੇਰਾ, ਸੰਤਾਂ ਪਰਵਾਸਾ ਤੇਰਾ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਸਾਡੇ ਅੱਜ ਸੰਤ ਸੰਮੇਲਨ ਨੂੰ ਸੰਪੰਨ ਕਰਨ ਦੇ ਲਈ ਸਾਡੇ ਪਾਸ ਪਹੁੰਚ ਚੁੱਕੇ ਹਨ। ਮੈਂ ਮੁੜ ਫਿਰ ਉਹਨਾਂ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਕਰਦਾ ਹੋਇਆ ਸਵਾਗਤ ਕਰਦਾ ਹਾਂ, ਧੰਨਵਾਦ ਕਰਦਾ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਚੰਦ ਮਿੰਟਾਂ ਦੇ ਲਈ ਬਾਣੀ ਨਾਲ ਜੁੜਦੇ ਹਾਂ, ਸੱਚੇ ਪਾਤਸ਼ਾਹ ਦੀ ਬਾਣੀ ਨਾਲ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਹੈ ਕਿ ਇਸ ਧਰਤੀ ਦੇ ਉੱਤੇ ਜਦੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਪ੍ਰਕਾਸ਼ਮਾਨ ਹੋਏ ਹਨ।
ਲੱਗੀਆਂ ਮੇਰੇ ਸਾਹਿਬ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ। ਮੇਰੇ ਸਾਹਿਬ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਅਬ ਪਤ ਹਰ ਕੈ ਕੀਜੈ, ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ। ਮੇਰੇ ਸਤਿਗੁਰ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ।
ਮੇਰੇ ਸਤਿਗੁਰ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ। ਮੇਰੇ ਸਤਿਗੁਰ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ। ਜਨ ਕੋ ਪੂਰਨ ਦੀਜੈ, ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ।
ਸਾਹਿਬ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ।
ਮੇਰੇ ਸਾਹਿਬ ਦੇ ਦਰਬਾਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।